ਸੁਪਨੇ ਸੁਖੀ ਸਵਨ ਜੋ ਰਖੇ ਸਾਏ ਆਪਣਾ, ਤੇ ਵਿਛੋਆ ਧਣੀ ਕਾ ਆਟੇ ਬੈਰ ਸਪਨਾ। ਮਨ ਗਇਓ ਜਾ ਕੋ ਕੋ ਪਰਵਾਰ, ਕਉ ਨਾਨਕ ਤੇਰੇ ਕਛ ਨਹੀਂ ਸੁਪਨੇ ਜਿਉ ਸੰਸਾਰ।
ਤੇ ਸੱਚ ਜਾਣਿਓ, ਐਸੇ ਸੁਭਾਗੇ ਸਮੇਂ ਬੜੇ ਵੱਡੇ ਭਾਗਾਂ ਵਾਲਿਆਂ ਨੂੰ ਹਾਸਲ ਹੁੰਦੇ ਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਰਹਿਮਤ ਕੀਤੀ ਹੈ ਭਾਈ।
ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਦਰ ਦਰਬਾਰ ਤੋਂ ਚੱਲ ਕੇ ਆਏ ਨੇ। ਜੀ ਆਇਆਂ ਨੂੰ, ਪਰਿਵਾਰ ਵੱਲੋਂ ਵੀ ਜੀ ਆਇਆਂ ਨੂੰ। ਮੈਂ ਭਾਈ ਸਾਹਿਬ ਜੀ ਨੂੰ ਬੇਨਤੀ ਕਰਾਂਗਾ ਕਿ ਸਰਦਾਰ ਹਰਜੀਤ, ਸਰਦਾਰ ਪ੍ਰਵਿੰਦਰ ਸਿੰਘ ਅਤੇ ਸਰਦਾਰਨੀ ਹਰਜੀਤ ਕੌਰ ਨੂੰ ਸਤਿਗੁਰਾਂ ਦੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੇ ਵਲੌਗ ਵਿੱਚ ਤੁਸੀਂ ਦਰਸ਼ਨ ਦੇਖੋਗੇ ਕਿ ਵਲੌਗ ਥੋੜ੍ਹਾ ਲੇਟ ਹੈ, ਕਿਉਂਕਿ ਇਹ ਵਲੌਗ ਅਠਾਈ ਤਰੀਕ ਦਾ ਹੈ ਤੇ ਅਠਾਈ ਤਰੀਕ ਨੂੰ ਜੋ ਸਰਦਾਰ ਪ੍ਰਵਿੰਦਰ ਸਿੰਘ ਤੇ ਨੰਨਾ ਜੀ ਨੇ ਅਖੰਡ ਪਾਠ ਸਾਹਿਬ ਆਪਣੀ ਬੱਚੀ ਬੀਬਾ ਜਸਲੀਨ ਕੌਰ ਦੇ ਵਿਆਹ ਨੂੰ ਮੁੱਖ ਰੱਖਦਿਆਂ ਹੋਇਆਂ ਆਨੰਦ ਕਾਰਜਾਂ ਦੀ ਚੜ੍ਹਦੀਕਲਾ ਲਈ ਬੇਨਤੀਆਂ ਕਰਦੇ ਅਤੇ ਸਤਿਗੁਰਾਂ ਦਾ ਸ਼ੁਕਰਾਨਾ ਕਰਦੇ ਪ੍ਰਾਰੰਭ ਕਰਵਾਏ ਸਨ, ਤੇ ਉਸ ਸਬੰਧ ਅੰਦਰ ਸ੍ਰੀ ਅਖੰਡ ਪਾਠ ਸਾਹਿਬ ਗੁਰਦੁਆਰਾ ਸਾਹਿਬ ਚੱਲ ਰਹੇ ਨੇ। ਉਹਨਾਂ ਦੀ ਸਮਾਪਤੀ ਅਤੇ ਗੁਰੂ ਕੇ ਲੰਗਰ ਜੋ ਪਰਿਵਾਰ ਵੱਲੋਂ ਕੀਤੇ ਗਏ ਹਨ। ਸੋ ਆਪ ਜੀ ਨੂੰ ਅੱਜ ਦੇ ਵਲੋਗ ਵਿੱਚ ਇਹ ਸਾਰਾ ਕੁਛ ਦਰਸ਼ਨ ਕਰਾਵਾਂਗੇ, ਗੁਰੂ ਦਰਬਾਰ ਦੀ ਹਾਜ਼ਰੀ ਤੇ ਅਖੰਡ ਪਾਠ ਸਾਹਿਬਾਂ ਦੇ ਭੋਗ ਤੇ ਕੀਰਤਨ ਅਰਦਾਸ। ਸੋ ਇਸੇ ਪ੍ਰਕਾਰ ਦਾਸਾਂ ਨੂੰ ਆਪਣੀ ਅਸੀਸ ਬਖਸ਼ਦੇ ਰਹਿਣਾ ਜੀ।
ਗਇਓ ਜਾ ਕੋ ਬਹੁ ਪਰਵਾਰ। ਕਉ ਨਾਨਕ ਤੇਰੇ ਕਛ ਨਹੀਂ ਸੁਪਨੇ ਜਿਉ ਸੰਸਾਰ। ਚਿੰਤਾ ਤਾ ਕੀ ਕੀਜੀਐ ਜੋ ਅਣਹੋਣੀ ਹੋਏ। ਇਹੋ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਜੋ ਉਪਜਿਓ ਸੋ ਬਿਨਸੈ ਪਰੋ ਆਜ ਕੈ ਕਾਲ। ਨਾਨਕ ਹਰ ਗੁਣ ਗਾਇ ਛਾਡ ਸਗਲ ਜੰਜਾਲ। ਦੋਹਰਾ। ਬਲ ਛੁਟਕਿਓ ਬੰਧਨ ਪਰੇ ਕਛੂ ਨ ਹੋਤ ਉਪਾਇ। ਕਉ ਨਾਨਕ ਅਗੋਟ ਹਰ ਗਜ ਜਿਉ ਸਾਇ। ਬਲ ਹੋਵਾ ਬੰਧਨ ਛੁਟੇ ਸਭ ਕਿਛ ਹੋਤ ਉਪਾਇ। ਨਾਨਕ ਸਭ ਕਿਛ ਤੁਮਰੇ ਹਾਥ ਮੈਂ, ਤੁਮੇ ਹੋਤ ਸਹਾਇ। ਸੰਗ ਸਖਾ ਸਭ ਤਜ ਗਏ ਕੋ ਨ ਨਿਭਿਓ ਸਾਥ। ਕਉ ਨਾਨਕ ਬਿਪਤ ਮੈਂ ਟੇਕ ਏਕ ਰਘੁਨਾਥ। ਨਾਮ ਰਹਿਓ ਸਾਧੋ ਰਹਿਓ ਰਹਿਓ ਗੁਰ ਗੋਬਿੰਦ। ਕਉ ਨਾਨਕ ਜਗਤ ਮੈਂ ਕਿਨ ਜਪਿਓ ਗੁਰ ਮੰਤ। ਰਾਮ ਨਾਮ ਰਮੈ ਗਇਓ ਜਾ ਕੇ ਸਮ ਨਹੀਂ ਕੋਇ। ਜੇ ਸਿਮਰਤ ਸੰਕਟ ਮਿਟੈ ਦਰਸ ਤੁਆਰੋ ਹੋਏ। ਰਾਮ ਨਾਮ ਰਮੈ ਗਇਓ ਜਾ ਕੇ ਸਮ ਨਹੀਂ ਕੋਇ। ਜੇ ਸਿਮਰਤ ਸੰਕਟ ਮਿਟੈ ਦਰਸ ਤੁਆਰੋ ਹੋਏ। ਮੁੰਦਾਵਣੀ ਮਹਲਾ ਪੰਜਵਾਂ। ਤਾਰ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਠਾਕੁਰ ਕਾ ਭਇਓ ਜਿਸ ਕਾ ਸਭਸੇ ਆਧਾਰੋ। ਜੇ ਕੋ ਖਾਵੈ ਜੇ ਕੋ ਪੂਜੈ ਤਿਸ ਕਾ ਹੋਏ ਉਧਾਰੋ। ਏ ਵਸਤ ਤਜੀ ਨ ਜਾਈ ਨਿਤ ਨਿਤ ਰਖ ਉਧਾਰੋ। ਤਮ ਸੰਸਾਰ ਚਮਕ ਤਰੀਐ ਸਭ ਨਾਨਕ ਬ੍ਰਹਮ ਪਸਾਰੋ। ਸ਼ਲੋਕ ਮਹਲਾ ਪੰਜਵਾਂ। ਤੇਰਾ ਕੀਤਾ ਜਾਤੋ ਨਾਹੀ ਮੈਨੋ ਜੋਗ ਕਿਤੋਏ। ਮੈਂ ਨਿਰਗੁਣ ਹਰੇ ਕੋ ਗੁਣ ਨਾਹੀ ਆਪੇ ਤਰਸ ਪਇਓਈ। ਤਰਸ ਪਿਆ ਮੈਂ ਰਾਮਤ ਹੋਏ ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ ਤਨ ਮਨ ਥੀਵੈ ਹਰਿਆ। ਤਰਸ ਪਿਆ ਮੈਂ ਰਾਮਤ ਹੋਏ ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ ਤਨ ਮਨ ਥੀਵੈ ਹਰਿਆ।
ਪੁੱਤਰੀ ਦਾ ਵਿਆਹ ਬੜੇ ਹੀ ਰੀਝ ਨਾਲ ਕਰੀਏ। ਤੇ ਸੱਚ ਜਾਣਿਓ, ਐਸੇ ਸੁਭਾਗੇ ਸਮੇਂ ਬੜੇ ਵੱਡੇ ਭਾਗਾਂ ਵਾਲਿਆਂ ਨੂੰ ਹਾਸਲ ਹੁੰਦੇ ਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਰਹਿਮਤ ਕੀਤੀ ਹੈ ਭਾਈ, ਕਿਉਂਕਿ ਜੋ ਅੱਜ ਕੱਲ੍ਹ ਦੇ ਵਿਆਹ ਆ, ਵਿਆਹ ਇੱਕ ਦਿਨ ਦਾ, ਨਿਰਵਾਹ ਸਾਰੀ ਉਮਰ ਦਾ। ਨਿਰਵਾਹ ਇਸ ਕਰਕੇ ਆਪ ਜੀ ਸਾਰੇ ਸਿਆਣੇ ਬਜ਼ੁਰਗ ਹੋ ਕਿ ਪਤੀ ਅਤੇ ਪਤਨੀ ਜਿਵੇਂ ਇੱਕ ਗੱਡੀ ਦੇ ਪਹੀਏ ਹੁੰਦੇ ਆ, ਇਸੇ ਤਰ੍ਹਾਂ ਹੀ ਜੀਵਨ ਸਵਾਰਥ ਦੇ ਪਹੀਏ ਆ। ਦੋਵੇਂ ਪ੍ਰੇਮ ਦੇ ਨਾਲ, ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਰੱਖ ਕਰਕੇ ਸੰਸਾਰ ਵਿੱਚ ਵਿਚਰਨਗੇ ਤੇ ਪਰਿਵਾਰਕ ਜੋ ਗੱਡੀ ਹੈ ਬੜੀ ਰੀਝ ਤੇ ਚੱਲੇਗੀ, ਬੜੇ ਪ੍ਰੇਮ ਭਾਵ ਨਾਲ ਚੱਲੇਗੀ। ਸੋ ਇਸ ਕਰਕੇ ਸਿਆਣੇ ਕਹਿੰਦੇ ਆ, ਵਿਆਹ ਇੱਕ ਦਿਨ ਦਾ ਤੇ ਨਿਰਵਾਹ ਸਾਰੀ ਉਮਰ ਦਾ ਹੈ। ਤੇ ਧੰਨ ਗੁਰੂ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਰਹਿਮਤ ਕੀਤੀ ਹੈ ਸਮੁੱਚੇ ਸਗਲ ਪਰਿਵਾਰ ਨੂੰ। ਇਹ ਜੋ ਸੁਭਾਗੇ ਸਮੇਂ ਬਖਸ਼ਿਸ਼ ਕੀਤੇ ਹੈ, ਬੜੇ ਵੱਡੇ ਭਾਗਾਂ ਵਾਲਾ ਪਰਿਵਾਰ ਹੈ, ਆਪ ਜੀ ਸਾਰੇ ਜਾਣੋ। ਇਹ ਸਾਰਾ ਪਰਿਵਾਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਕੇ ਪਾਵਨ ਸਥਾਨ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਵਿਖੇ ਰੋਜ਼ਾਨਾ ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਲਗਾਉਂਦੇ ਆ। ਸਭ ਤੋਂ ਉੱਤਮ ਕਰਮ, ਸਭ ਤੋਂ ਵੱਡੇ ਭਾਗ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਇਹਨਾਂ ਨੂੰ ਅੰਮ੍ਰਿਤ ਵੇਲੇ ਆਪਣੀ ਗੋਦ ਵਿੱਚ ਬੁਲਾ ਲੈਂਦੇ ਆ। ਇਹ ਵੱਡੇ ਭਾਗ ਨੇ। ਸਾਰੇ ਵੀ ਜਿੱਥੋਂ ਤੱਕ ਨਿਗਾਹ ਜਾਂਦੀ ਹੈ, ਸਾਰੇ ਮੈਂ ਸਮਝਦਾ ਗੁਰਸਿੱਖ ਜਨ ਬੈਠੇ ਆ, ਦਸਤਾਰਾਂ ਵਾਲੇ ਬੈਠੇ ਨੇ, ਇਹ ਬੜੀ ਖੁਸ਼ੀ ਦੀ ਗੱਲ ਹੈ। ਸਤਿਗੁਰੂ ਕਿਰਪਾ ਕਰਨ, ਰਹਿੰਦੇ ਕਾਰਜ ਇਸ ਪਰਿਵਾਰ ਦੇ ਆਪਣੇ ਹੱਥ ਵਿੱਚ ਲੈ ਕੇ ਸੰਪੂਰਨਤਾ ਬਖਸ਼ਿਸ਼ ਕਰਨ। ਆਪ ਜੀ ਸਤਿਕਾਰਯੋਗ ਬਾਬਾ ਜੀ ਤੇ ਸਮੁੱਚੀ ਸੰਗਤ ਨੇ ਮਿਲ ਕੇ ਅਰਦਾਸ ਬੇਨਤੀ ਕੀਤੀ ਹੈ, ਸਤਿਗੁਰੂ ਜੀ ਜੋ ਵੀ ਕਾਰਜ ਨੇ ਆਪ ਜੀ ਕਿਰਪਾ ਕਰਕੇ ਸੰਪੂਰਨਤਾ ਬਖਸ਼ਿਸ਼ ਕਰਨੀ।
ਸਤਿਗੁਰੂ ਦਇਆਲਤਾ ਦੇ ਸਾਗਰ ਹਨ, ਸਾਰਿਆਂ ਦੀਆਂ ਭਾਵਨਾ ਨੂੰ ਭਾਗ ਲਾਉਣਗੇ ਤੇ ਦੱਸ ਰਹੇ ਹੁੰਦੇ ਮਹਾਂਪੁਰਖਾਂ ਦੀ ਬੇਨਤੀ ਸਤਿਗੁਰੂ ਜੀ ਜ਼ਰੂਰ ਪ੍ਰਵਾਨ ਕਰਦੇ ਹੈ ਤੇ ਸੰਗਤ ਵਿੱਚ ਬੜੀ ਵੱਡੀ ਤਾਕਤ ਹੁੰਦੀ ਹੈ। ਇਸ ਕਰਕੇ ਸਤਿਗੁਰੂ ਕਿਰਪਾ ਕਰਨ ਆਪਣੇ ਸਾਰਿਆਂ ਦੀ ਹਾਜ਼ਰੀ ਲਵਾਉਣ ਅਤੇ ਪਰਿਵਾਰ ਦੇ ਜੋ ਵੀ ਕਾਰਜ ਹਨ ਸਤਿਗੁਰੂ ਕਿਰਪਾ ਕਰਕੇ ਆਪਣੇ ਹੱਥ ਵਿੱਚ ਲੈ ਕੇ ਸੰਪੰਨਤਾ ਬਖਸ਼ਿਸ਼ ਕਰਦੇ ਹਾਂ।
ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਦਰ ਦਰਬਾਰ ਤੋਂ ਚੱਲ ਕੇ ਆਏ ਨੇ, ਜੀ ਆਇਆਂ ਨੂੰ, ਪਰਿਵਾਰ ਵੱਲੋਂ ਵੀ ਜੀ ਆਇਆਂ ਨੂੰ। ਮੈਂ ਭਾਈ ਸਾਹਿਬ ਜੀ ਨੂੰ ਬੇਨਤੀ ਕਰਾਂਗਾ ਕਿ ਸਰਦਾਰ ਹਰਜੀਤ ਸਰਦਾਰ ਪਰਵਿੰਦਰ ਸਿੰਘ ਅਤੇ ਸਰਦਾਰਨੀ ਹਰਜੀਤ ਕੌਰ ਨੂੰ ਸਤਿਗੁਰਾਂ ਦੀ ਬਖਸ਼ਿਸ਼ ਪਾਓ, ਆ ਕੇ ਭੇਟਾ ਕਰਨ ਜੀ। ਸਰਦਾਰ ਹਰ- ਪਰਵਿੰਦਰ ਸਿੰਘ ਜੀ ਨੂੰ ਬੇਨਤੀ ਹੈ ਅਤੇ ਸਰਦਾਰਨੀ ਹਰਜੀਤ ਕੌਰ ਜੀ ਨੂੰ ਬੇਨਤੀ ਹੈ, ਉਹਨਾਂ ਦੇ ਧਰਮ ਪਤਨੀ, ਕਿ ਆ ਕੇ ਸਤਿਗੁਰਾਂ ਦੀ ਅਸੀਸ ਲੈਣ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।